ਇਹ ਕਹਾਣੀ ਹੈ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਜਸਕਰਨ ਸਿੰਘ ਦੇ ਪਰਿਵਾਰ ਦੀ। ਚੌਂਤੀ ਸਾਲਾ ਜਸਕਰਨ ਸਿੰਘ ਜਲੰਧਰ ਦਾ ਰਹਿਣ ਵਾਲਾ ਹੈ, ਚਾਰ ਭੈਣਾਂ ਦਾ ਇਕਲੌਤਾ ਭਰਾ ਹੈ। ਜਸਕਰਨ ਦੀ ਮਾਤਾ ਅੱਖਾਂ ਤੋਂ ਦੇਖ ਨਹੀਂ ਸਕਦੀ, ਸ਼ੂਗਰ ਦੇ ਕਾਰਨ ਉਸ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ। ਜਸਕਰਨ ਸਿੰਘ ਚੰਗੇ ਭਵਿੱਖ ਦੇ ਲਈ ਸੱਤ ਮਹੀਨੇ ਪਹਿਲਾਂ ਅਮਰੀਕਾ ਜਾਣ ਲਈ ਘਰੋਂ ਰਵਾਨਾ ਹੋਇਆ ਸੀ। ਪੰਤਾਲੀ ਲੱਖ ਰੁਪਏ ਏਜੰਟ ਨੂੰ ਦੇ ਕੇ ਜਸਕਰਨ ਸਿੰਘ ਅਮਰੀਕਾ ਪਹੁੰਚ ਤਾਂ ਗਿਆ, ਪਰ ਜਾਂਦਿਆਂ ਹੀ ਪੁਲਿਸ ਦੇ ਹੱਥ ਆ ਗਿਆ। ਇੱਧਰ ਪਰਿਵਾਰ ਉਡੀਕ ਕਰ ਰਿਹਾ ਸੀ ਕਿ ਉਹਨਾਂ ਦਾ ਪੁੱਤ ਅਮਰੀਕਾ ਪਹੁੰਚ ਕੇ ਫੋਨ ਕਰੇਗਾ, ਪਰ ਜਦੋਂ ਪੁੱਤ ਦਾ ਫੋਨ ਅਮਰੀਕਾ ਦੀ ਬਜਾਏ ਅੰਮ੍ਰਿਤਸਰ ਏਅਰਪੋਰਟ ਤੋਂ ਆਇਆ ਤਾਂ ਐਂ ਸਮਝੋ ਕਿ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੱਤ ਮਹੀਨੇ ਜਸਕਰਨ ਸਿੰਘ ਕਿਹੜੇ ਹਾਲਾਤਾਂ ਦੇ ਵਿੱਚ ਰਿਹਾ, ਕਿਵੇਂ ਜੰਗਲਾਂ ਦੇ ਵਿੱਚ ਰਹਿ ਕੇ ਦਿਨ ਤੇ ਰਾਤਾਂ ਕੱਟੀਆਂ, ਇਹ ਪਰਿਵਾਰ ਸਾਰੀ ਕਹਾਣੀ ਜਸਕਰਨ ਦੀ ਬਿਆਨ ਕਰ ਰਿਹਾ। ਅੰਕਲ, ਕਦੋਂ ਗਿਆ ਸੀਗਾ ਜੀ ਜਸਕਰਨ ਅਮਰੀਕਾ ਦੇ ਲਈ?
ਕੋਈ ਹੋ ਗਿਆ ਜੀ ਸੱਤ ਕੁ ਮਹੀਨੇ ਹੋ ਗਏ ਸੀ ਘਰੋਂ ਗਏ ਨੂੰ ਜਿੱਦਾਂ ਹੀ।
ਠੀਕ ਹੈ।
ਹਾਂਜੀ।
ਕਿਵੇਂ ਇਹ ਜਰੀਆ ਬਣਿਆ ਅਮਰੀਕਾ ਭੇਜਣ ਦਾ?
ਇੱਥੋਂ ਏਜੰਟ ਨਾਲ ਗੱਲ ਹੋਈ ਸੀ, ਦੁਬਈ ਸੀਗਾ ਉਹ ਜਿੱਦਾਂ।
ਠੀਕ ਹੈ।
ਦੁਬਈ ਦਾ ਵੀਜ਼ਾ ਲਵਾਇਆ ਸੀ ਪਹਿਲਾਂ, ਦੁਬਈ ਰੱਖਿਆ ਦੋ ਢਾਈ ਢਾਈ ਕੁ ਮਹੀਨੇ ਰਿਹਾ ਦੁਬਈ 'ਚ।
ਠੀਕ ਹੈ। ਜੀ।
ਦੁਬਈ ਤੋਂ ਬਾਅਦ ਫਿਰ ਲਗਾਏ ਆ ਉਹ ਗਾਹਾਂ, ਜਦੋਂ ਹੌਲੀ ਹੌਲੀ ਕਰਕੇ ਕਈਆਂ ਮੁਲਕਾਂ ਦੇ ਵਿੱਚ ਹੀ ਲਗਾਏ ਆ ਉਹ।
ਅੱਛਾ।
ਅਤੇ ਮੈਕਸੀਕੋ ਦੇ ਵਿੱਚੋਂ ਵੀ ਚਾਰ ਕੁ ਦਿਨ ਤੁਰ ਕੇ ਵੀ ਗਏ ਆ।
ਹੂੰ।
ਆਪਣੇ ਪਨਾਮਾ ਦੇ ਜੰਗਲਾਂ 'ਚ ਇੱਥੋਂ ਤੁਰ ਕੇ ਲਗਾਏ ਚਾਰ ਦਿਨ।
ਅੱਛਾ। ਠੀਕ ਹੈ।
ਅਤੇ ਫਿਰ ਜਾ ਕੇ ਮੈਕਸੀਕੋ ਪਹੁੰਚੇ ਆ ਇਹ ਪੱਚੀ ਜਨਵਰੀ ਨੂੰ।
ਠੀਕ ਹੈ। ਕਿੰਨਾ ਸਮਾਂ ਲੱਗ ਗਿਆ ਮੈਕਸੀਕੋ ਤੱਕ ਪਹੁੰਚਦੇ ਇਹਨਾਂ ਨੂੰ?
ਢਾਈ ਮਹੀਨੇ ਦੁਬਈ 'ਚ ਰਹੇ ਅਤੇ ਬਾਕੀ ਸਾਰਾ ਸਮਾਂ ਰਸਤੇ ਵਿੱਚ ਹੀ ਲੱਗਾ ਜਿੱਦਾਂ ਜੀ।
ਅੱਛਾ।
ਹਾਂਜੀ।
ਇਹ ਏਜੰਟ ਕਿੱਥੋਂ ਸੀਗਾ ਜੀ, ਪੰਜਾਬ ਤੋਂ ਕਿ ਜਾਂ ਬਾਹਰ ਦਾ ਸੀਗਾ?
ਹੈਗਾ ਪੰਜਾਬ ਦਾ, ਜਿੱਦਾਂ ਦੁਬਈ ਰਹਿੰਦਾ ਉਹ ਜਿੱਦਾਂ।
ਠੀਕ ਹੈ। ਕਿੰਨੇ ਪੈਸਿਆਂ 'ਚ ਗੱਲ ਹੋਈ ਸੀਗੀ?
ਹੈਗਾ ਤਾਂ ਪੰਜਾਬ। ਪੰਤਾਲੀ ਲੱਖ 'ਚ ਹੋਈ ਸੀ ਗੱਲ ਜੀ।
ਠੀਕ ਹੈ। ਇਹ ਫਿਰ ਪੰਤਾਲੀ ਲੱਖ ਰੁਪਈਆ ਤੁਸੀਂ ਦੇਤਾ ਹੋਇਆ ਸੀਗਾ?
ਹਾਂਜੀ, ਪੈਸੇ ਪਹੁੰਚ ਗਏ ਸਾਰੇ ਉਹਨੂੰ।
ਅੱਛਾ, ਬਹੁਤ ਵੱਡੀ ਰਕਮ ਹੁੰਦੀ ਹੈ ਅੰਕਲ ਪੰਤਾਲੀ ਲੱਖ, ਕਿਵੇਂ ਫਿਰ ਤੁਸੀਂ ਇਹ ਮੈਨੇਜ ਕੀਤਾ ਸੀ?
ਹਾਂਜੀ। ਰਿਸ਼ਤੇਦਾਰਾਂ ਤੋਂ ਫੜੇ ਸੀਗੇ, ਜਦੋਂ ਰਿਸ਼ਤੇਦਾਰ ਬਾਹਰ ਆ ਜਿੱਦਾਂ, ਉਹਨਾਂ ਤੋਂ ਹੈਲਪ ਲਈ ਸੀ ਰਿਸ਼ਤੇਦਾਰਾਂ ਤੋਂ।
ਹਾਂ। ਠੀਕ ਹੈ। ਤੁਹਾਨੂੰ ਪਤਾ ਸੀਗਾ ਪਹਿਲਾਂ ਕਿ ਇਹ ਰਸਤੇ ਤੋਂ ਜਸਕਰਨ ਜਾਏਗਾ ਅਮਰੀਕਾ ਦੇ ਲਈ?
ਹੂੰ, ਹਾਂਜੀ। ਨਹੀਂ, ਪਹਿਲਾਂ ਦੱਸਦੇ ਕੁਛ ਹੋਰ ਹੁੰਦੇ ਆ, ਕਰਦੇ ਕੁਛ ਹੋਰ ਆ ਜਿੱਦਾਂ ਜੀ।
ਹਾਂ।
ਤੇ ਕਹਿੰਦੇ ਜਿੱਦਾਂ ਵੀ ਮਹੀਨੇ ਆਪਣੇ ਪੰਦਰਾਂ ਵੀਹਾਂ ਦਿਨਾਂ 'ਚ ਅਸੀਂ ਪਹੁੰਚਾ ਦੇਣਾ ਕਹਿੰਦੇ ਸੀ, ਜਿੱਦਾਂ ਇਸ ਹਿਸਾਬ ਨਾਲ ਕਰਾਇਆ ਸੀ ਉਹਨੇ ਵੀ ਹਫ਼ਤਾ ਕੁ ਦੁਬਈ ਰਹੂਗਾ, ਉੱਥੋਂ ਗਾਹਾਂ ਅਸੀਂ ਪਲੇਨ 'ਚ ਲਿਜਾਣਾ ਆ।
ਅੱਛਾ। ਠੀਕ ਹੈ।
ਕੀਤਾ ਤਾਂ ਇੱਦਾਂ ਸੀਗਾ ਜਿੱਦਾਂ ਜੀ।
ਠੀਕ ਹੈ।
ਅਤੇ ਸੱਤ ਮਹੀਨੇ ਲਾਤੇ ਉਹਨੇ ਜਿੱਦਾਂ ਜੀ।
ਅੱਛਾ, ਜਸਕਰਨ ਦੇ ਨਾਲ ਫੋਨ ਤੇ ਤੁਹਾਡੀ ਲਗਾਤਾਰ ਗੱਲਬਾਤ ਹੁੰਦੀ ਸੀਗੀ?
ਹਾਂਜੀ, ਫੋਨ 'ਤੇ ਹੁੰਦੀ ਰਹੀ ਗੱਲਬਾਤ। ਜਦੋਂ ਮੈਕਸੀਕੋ ਗਏ, ਆਪਣੇ ਬਾਰਡਰ ਟੱਪੇ ਆ, ਕ੍ਰੋਸ ਕੀਤੇ ਆ, ਉਦੋਂ ਨਹੀਂ ਗੱਲਬਾਤ ਹੋਈ ਫਿਰ ਮੁੜ ਕੇ।
ਹਾਂ। ਠੀਕ ਹੈ, ਬਾਰਡਰ ਤੱਕ ਨਹੀਂ ਹੋਈ ਗੱਲ।
ਹਾਂਜੀ।
ਕਿਹੜੇ ਹਾਲਾਤਾਂ ਦੇ ਵਿੱਚੋਂ ਲੈ ਕੇ ਗਏ? ਕਹਿੰਦੇ ਕਿ ਪਨਾਮਾ ਦੇ ਜੰਗਲ ਪਾਰ ਕਰਨੇ ਪੈਂਦੇ ਨੇ, ਬਹੁਤ ਔਖਾ ਹੁੰਦਾ ਡੋਂਕੀ ਲਾਉਣੀ।
ਹਾਂਜੀ। ਹਾਂਜੀ।
ਕਿਵੇਂ ਸੀਗਾ? ਜਸਕਰਨ ਦੱਸਦੇ ਨੇ ਕਿ ਕਿਹੋ ਜਿਹਾ ਰਸਤਾ ਸੀਗਾ, ਕਿਹੜੀਆਂ ਮੁਸ਼ਕਲਾਂ ਆਈਆਂ ਉਹਨਾਂ ਨੂੰ ਉੱਥੇ?
ਬਹੁਤ ਕਾਫੀ ਮੁਸ਼ਕਲਾਂ ਆਈਆਂ, ਜਿੱਦਾਂ ਪਾਣੀ ਦੇ ਵਿੱਚ ਵੀ ਲੰਘਣਾ ਪਿਆ ਕਾਫੀ, ਜਿੱਦਾਂ ਰਸਤਾ ਵੀ ਇੱਦਾਂ ਦਾ ਹੀ ਖਰਾਬ ਸੀ।
ਹੂੰ।
ਕਾਫੀ ਔਖੇ ਹੋ ਕੇ ਗਏ ਜਿੱਦਾਂ ਜੀ।
ਮੈਕਸੀਕੋ ਕਦੋਂ ਪਹੁੰਚ ਗਏ ਸੀਗੇ?
ਮੈਕਸੀਕੋ ਪਹੁੰਚੇ ਆ ਇਹ ਪੱਚੀ ਜਨਵਰੀ ਨੂੰ ਤਾਂ ਕ੍ਰੋਸ ਕੀਤਾ ਬਾਰਡਰ ਇਹਨੇ ਜਿੱਦਾਂ ਮੈਕਸੀਕੋ ਦਾ।
ਠੀਕ ਹੈ, ਠੀਕ ਹੈ।
ਪਹਿਲਾਂ ਮੈਕਸੀਕੋ 'ਚ ਰਹੇ ਆ ਇਹ ਥੋੜ੍ਹਾ ਚਿਰ, ਪੰਦਰਾਂ ਕੁ ਦਿਨ ਰਹੇ ਹੋਣੇ ਮੈਕਸੀਕੋ ਦੇ ਵਿੱਚ ਵੀ ਇਹ।
ਹਾਂ। ਅੱਛਾ।
ਉੱਥੋਂ ਫਿਰ ਬਾਰਡਰ ਇਹਨੇ ਕ੍ਰੋਸ ਕਰਾਇਆ ਪੱਚੀ ਜਨਵਰੀ ਨੂੰ।
ਠੀਕ ਹੈ।
ਹਾਂਜੀ
ਉੱਥੇ ਫਿਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹਨਾਂ ਨੂੰ?
ਹਾਂਜੀ, ਉੱਥੋਂ ਫਿਰ ਜਿੱਦਾਂ ਬਾਰਡਰ ਕ੍ਰੋਸ ਕਰਕੇ ਜਦੋਂ ਟੱਪੇ ਆ ਇਹ, ਅਤੇ ਫਿਰ ਉੱਥੋਂ ਫਿਰ ਇਹਨੇ ਪੁਲਿਸ ਨੇ ਕਰ ਲਿਆ, ਉਹਨੇ ਕੈਂਪ ਆਪਣੇ ਲੈ ਗਿਆ ਚੌਂਕੀ ਵਿੱਚ ਫਿਰ।
ਹਾਂ। ਪੱਚੀ ਜਨਵਰੀ ਤੋਂ ਬਾਅਦ ਤੁਹਾਡੀ ਫਿਰ ਗੱਲ ਕਦੋਂ ਹੋਈ ਜਸਕਰਨ ਨਾਲ?
ਨਹੀਂ, ਫੇਰ ਫੇਰ ਨਹੀਂ ਗੱਲਬਾਤ ਹੋਈ, ਫਿਰ ਤਾਂ ਕੱਲ੍ਹ ਹੀ ਹੋਈ ਆ ਆਪਣੇ ਛੇ ਵਜੇ ਜਦੋਂ ਉਤਰੇ ਆ ਏਅਰਪੋਰਟ 'ਤੇ ਆਪਣੇ ਅੰਮ੍ਰਿਤਸਰ।
ਅੱਛਾ। ਅੱਛਾ, ਉਸ ਤੋਂ ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਜਸਕਰਨ ਵਾਪਸ ਆ ਰਿਹਾ?
ਨਹੀਂ, ਸਾਨੂੰ ਨਹੀਂ ਸੀ ਇਹਦੇ ਬਾਰੇ।
ਜਿਵੇਂ ਖਬਰਾਂ ਦੇ ਵਿੱਚ ਚੱਲ ਰਿਹਾ ਸੀਗਾ ਕਿ ਅਮਰੀਕਾ ਤੋਂ ਇੰਨੇ ਲੋਕ ਡਿਪੋਰਟ ਹੋ ਕੇ ਆ ਰਹੇ ਨੇ, ਤੁਹਾਨੂੰ ਸੀਗਾ ਕੋਈ ਸ਼ੱਕ ਕਿ ਸਾਡਾ ਬੇਟਾ ਨਾ ਹੋਏ ਕਿਤੇ?
ਹੂੰ ਇਹ ਸਾਨੂੰ ਨਹੀਂ ਸੀ ਸ਼ੱਕ, ਸਾਨੂੰ ਜਿੱਦਾਂ ਖਬਰਾਂ ਦੇਖਦੇ ਸੀ, ਸੁਣਦੇ ਸੀ ਉੱਦਾਂ, ਅਤੇ ਸਾਨੂੰ ਇੱਦਾਂ ਨਾ ਸੀ ਪਤਾ ਵੀ ਸਾਡਾ ਬੱਚਾ ਵੀ ਨਾਲ ਆ ਜਿੱਦਾਂ ਬੇਟਾ।
ਹਾਂ। ਹੂੰ।
ਸਾਨੂੰ ਤਾਂ ਬਸ ਫੋਨ ਆਏ 'ਤੇ ਪਤਾ ਲੱਗਾ ਛੇ ਕੁ ਵਜੇ ਜਦੋਂ ਫੋਨ ਆਇਆ ਸਾਨੂੰ, ਸਾਢੇ ਕੁ ਛੇ।
ਜਦੋਂ ਇੱਥੇ ਅੰਮ੍ਰਿਤਸਰ ਆ ਗਏ ਨੇ, ਉੱਥੋਂ ਤੁਰਨ ਲੱਗਿਆਂ ਵੀ ਜਸਕਰਨ ਨਾਲ ਕੋਈ ਗੱਲਬਾਤ ਨਹੀਂ ਹੋਈ?
ਹਾਂਜੀ।
ਉਹਨੇ ਫੋਨ ਨਹੀਂ ਕੀਤਾ ਤੁਹਾਨੂੰ?
ਨਹੀਂ ਨਹੀਂ, ਉੱਥੋਂ ਨਹੀਂ ਹੋਈ ਕੋਈ ਗੱਲਬਾਤ।
ਇਹਨਾਂ ਨੂੰ ਪਤਾ ਸੀਗਾ, ਜਸਕਰਨ ਦੱਸਦੇ ਨੇ ਕਿ ਇਹਨਾਂ ਨੂੰ ਪਤਾ ਸੀਗਾ ਕਿ ਇੰਡੀਆ ਭੇਜ ਰਹੇ ਇਹਨਾਂ ਨੂੰ?
ਉਹਨਾਂ ਨੂੰ ਤਾਂ ਪਤਾ ਸੀਗਾ ਜੀ।
ਅੱਛਾ।
ਇਹਨਾਂ ਉਹਨੇ ਜਸਕਰਨ ਹੋਣਾ ਨੂੰ ਵੀ ਨਹੀਂ ਦੱਸਿਆ ਨਹੀਂ, ਜਹਾ ਜਦੋਂ ਬਿਠਾ ਲਏ ਆ ਵਿੱਚ ਫੇਰ ਕਿਤੇ ਪਤਾ ਲੱਗਾ ਮਾੜਾ ਮੋਟਾ। ਨਹੀਂ ਪਹਿਲਾਂ ਨਹੀਂ ਇਹਨਾਂ ਨੂੰ ਪਤਾ ਸੀਗਾ ਵੀ ਸਾਨੂੰ ਇੰਡੀਆ ਵਾਪਸ ਭੇਜਣਾ ਨਹੀਂ।
ਹਾਂ। ਠੀਕ ਹੈ। ਬਾਰਡਰ ਤੋਂ ਫਿਰ ਪੁਲਿਸ ਨੇ ਗ੍ਰਿਫਤਾਰ ਕਰਕੇ ਫਿਰ ਕਿੱਥੇ ਰੱਖਿਆ ਜੀ ਇੰਨੇ ਦਿਨ?
ਚੌਂਕੀ 'ਚ ਰੱਖੇ ਉੱਥੇ ਹੀ ਆ, ਉਹਨਾਂ ਚੌਂਕੀ 'ਚ ਉਹਨਾਂ ਨੇ ਉੱਥੇ ਰੱਖੇ ਅੰਦਰ।
ਅੱਛਾ। ਅੱਛਾ, ਵੈਸੇ ਤਾਂ ਬਹੁਤ ਸਾਰੇ ਨੌਜਵਾਨ ਜਾਂਦੇ ਨੇ, ਪਹਿਲਾਂ ਵੀ ਜਾਂਦੇ ਸੀ, ਜਿਨ੍ਹਾਂ ਨੂੰ ਕੈਂਪਾਂ 'ਚ ਭੇਜ ਦਿੰਦੇ ਸੀਗੇ।
ਹੂੰ ਕੈਂਪ 'ਚ ਨਹੀਂ ਭੇਜਿਆ ਸੀ ਹਾਲੇ ਜਦੋਂ, ਇਹ ਸਾਰੇ ਚੌਂਕੀਆਂ ਦੇ ਵਿੱਚ ਹੀ ਸੀਗੇ ਹਾਲੇ।
ਹਾਂ। ਕੀ ਦੱਸਦੇ ਨੇ ਜਸਕਰਨ, ਉੱਥੇ ਕੀ ਹਾਲਾਤ ਸੀਗੇ, ਕਿਉਂ ਕੈਂਪ ਦੇ ਵਿੱਚ ਨਹੀਂ ਜਾਣ ਦਿੱਤਾ ਇਸ ਵਾਰ?
ਇਹ ਕੋਈ ਸਖਤੀ ਕੀਤੀ ਸੀ ਜ਼ਿਆਦਾ ਕੋਈ ਜਿੱਦਾਂ ਕਿ ਉੱਥੋਂ ਗਾਹਾਂ ਨਿਕਲਣੇ ਨਹੀਂ ਦਿੱਤੇ ਕੈਂਪ 'ਚ ਗਾਹਾਂ ਜਿੰਨੇ ਬੰਦੇ ਸੀ ਇਹ ਸਾਰੇ।
ਹਾਂ। ਅੱਛਾ।
ਉੱਥੇ ਮੁੰਡੇ ਉੱਥੇ ਹੀ ਸੀ ਸਾਰੇ।
ਜਿੰਨੇ ਫਿਰ ਗਏ ਸੀਗੇ ਜਸਕਰਨ ਦੇ ਨਾਲ, ਉਹ ਸਾਰੇ ਹੀ ਵਾਪਸ ਆ ਗਏ ਨੇ?
ਹਾਂਜੀ, ਉਹ ਸਾਰੇ ਵਾਪਸ ਆ ਗਏ।
ਇਹ ਕੋਈ ਗਰੁੱਪ ਗਿਆ ਸੀਗਾ?
ਨਹੀਂ, ਇਹ ਤਾਂ ਆਪਣੇ ਪੰਜ ਛੇ ਮੁੰਡੇ ਸੀਗੇ ਜਿੱਦਾਂ ਇਕੱਠੇ ਸੀ ਜਿੱਦਾਂ, ਬਾਕੀ ਹੋਰ ਕਈਆਂ ਆਪਣੇ ਹਰਿਆਣੇ ਦੇ ਸੀਗੇ ਨਾਲ ਜਿੱਦਾਂ, ਕਈ ਸੀਗੇ ਹੋਰ ਬਾਹਰੀਆਂ ਸਟੇਟਾਂ ਦੇ ਵੀ ਸੀਗੇ।
ਹਾਂ। ਹਾਂ।
ਇਹ ਜਿੱਦਾਂ ਆਪਣੇ ਚਾਰ ਆਪਣੇ ਪੰਜ ਛੇ ਜਣੇ ਇਕੱਠੇ ਸੀਗੇ ਇਹ ਜਿੱਦਾਂ।
ਹਾਂ।
ਹਾਂਜੀ
ਇਹ ਤਾਂ ਵੈਸੇ ਪੰਤਾਲੀ ਲੱਖ ਰੁਪਈਆ ਰਕਮ ਬਹੁਤ ਵੱਡੀ ਹੁੰਦੀ ਹੈ ਜੀ, ਤੁਸੀਂ ਬੜੇ ਔਖੇ ਤਰੀਕੇ ਨਾਲ ਕੀਤੇ ਹੋਣਗੇ ਪੂਰੇ।
ਹਾਂਜੀ
ਇੱਕ ਆਸ ਹੁੰਦੀ ਹੈ ਕਿ ਫੋਨ ਬੰਦ ਹੋ ਗਿਆ ਤਾਂ ਪੁੱਤ ਦਾ ਫੋਨ ਸਿੱਧਾ ਅਮਰੀਕਾ ਤੋਂ ਆਏਗਾ।
ਹਾਂਜੀ
ਜਦੋਂ ਫਿਰ ਅੰਮ੍ਰਿਤਸਰ ਤੋਂ ਹੀ ਫੋਨ ਕੀਤਾ ਤਾਂ ਮੈਨੂੰ ਲੱਗਦਾ ਉਹ ਤਾਂ ਬਹੁਤ ਔਖਾ ਸਮਾਂ ਹੋਊਗਾ।
ਹੂੰ ਹਾਂਜੀ, ਬਹੁਤ ਔਖਾ ਸਮਾਂ ਜੀ, ਤੁਹਾਨੂੰ ਪਤਾ ਹੀ ਆ ਜੋ ਹਾਲਾਤ ਬਣਦੇ ਆ ਜੀ।
ਹੂੰ। ਹੂੰ। ਫਿਰ ਤੁਸੀਂ ਗਏ ਅੰਮ੍ਰਿਤਸਰ?
ਨਹੀਂ, ਆਪ ਛੱਡ ਕੇ ਗਏ ਫਿਰ ਜਿੱਦਾਂ ਪੁਲਿਸ ਵਾਲੇ ਜਿੱਦਾਂ ਆਪ ਆਏ ਰਾਤ, ਉਹ ਘਰ ਛੱਡ ਕੇ ਫਿਰ ਗਏ ਆ।
ਅੱਛਾ। ਠੀਕ ਹੈ।
ਹਾਂਜੀ।
ਹੂੰ। ਕੀ ਦੱਸਦੇ ਨੇ ਜਸਕਰਨ, ਕੋਈ ਵਤੀਰਾ ਉਹਨਾਂ ਦੇ ਨਾਲ ਕਿਹੋ ਜਿਹਾ ਰਿਹਾ ਉੱਥੋਂ ਪੁਲਿਸ ਦਾ?
ਕਹਿੰਦਾ ਠੀਕ ਰਿਹਾ ਜਿੱਦਾਂ ਉਹਨੇ ਉੱਥੋਂ ਜਿੱਦਾਂ ਕੜੀਆਂ ਲਾ ਕੇ ਲਿਆਂਦਾ ਜਿੱਦਾਂ, ਇਹ ਤਾਂ ਦੋ ਤਿੰਨ ਦਿਨ ਜਹਾਜ਼ ਦੇ ਜਹਾਜ਼ ਦੇ ਵਿੱਚ ਵੀ ਜਿੱਦਾਂ ਢਾਈ ਕੁ ਦਿਨ ਲੱਗੇ ਆ, ਅਤੇ ਹੱਥ ਕੜੀਆਂ ਨਹੀਂ ਖੋਲ੍ਹੀਆਂ ਉਹਨੇ, ਇੱਥੇ ਆ ਕੇ ਖੋਲ੍ਹੀਆਂ ਅੰਮ੍ਰਿਤਸਰ।
ਹਾਂ। ਹਾਂ। ਅੱਛਾ।
ਹਾਂਜੀ
ਉਸ ਤੋਂ ਬਾਅਦ ਪੁਲਿਸ ਘਰੇ ਛੱਡ ਗਈ ਇਹਨਾਂ ਨੂੰ ਆ ਕੇ।
ਹਾਂਜੀ ਹਾਂਜੀ।
ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਉਹ ਤਾਂ ਅਸੀਂ ਬਸ ਤਿੰਨੇ ਜੀ ਆ, ਇੱਕ ਸਾਡੀ ਦੋਹਤੀ ਰਹਿੰਦੀ ਹੈ ਸਾਡੇ ਕੋਲ ਅਤੇ ਬਾਕੀ ਮੈਂ ਆ ਅਤੇ ਮੇਰੀ ਵਾਈਫ ਆ ਜਿੱਦਾਂ।
ਅੱਛਾ, ਠੀਕ ਹੈ। ਵਾਈਫ ਤੁਹਾਡੇ ਵੀ ਨਜ਼ਰ ਨਹੀਂ ਆਉਂਦਾ ਇਹਨਾਂ ਨੂੰ ਅੱਖਾਂ ਤੋਂ?
ਹਾਂਜੀ, ਇਹ ਵੀ ਬਾਰਾਂ ਤੇਰਾਂ ਸਾਲ ਹੀ ਹੋ ਗਏ ਜਿੱਦਾਂ ਇੱਦਾਂ ਹੀ ਆ, ਹਾਂਜੀ।
ਠੀਕ ਹੈ। ਘਰ ਦੀ ਆਮਦਨ ਫਿਰ ਕਿਵੇਂ ਚੱਲਦੀ ਹੈ ਜੀ? ਖੇਤੀਬਾੜੀ ਕਰਦੇ ਹੋ ਤੁਸੀਂ?
ਖੇਤੀਬਾੜੀ ਮਾੜੀ ਮੋਟੀ ਜਿੱਦਾਂ, ਹਾਂਜੀ, ਥੋੜ੍ਹਾ ਬਾਹਲਾ ਹੀ ਆ, ਹਾਂਜੀ।
ਠੀਕ ਹੈ। ਇਹ ਫਿਰ ਜਿਵੇਂ ਪੰਤਾਲੀ ਲੱਖ ਰੁਪਈਆ ਤੁਸੀਂ ਲਾਇਆ, ਬਹੁਤ ਸਾਰਾ ਕਰਜ਼ਾ ਵੀ ਚੁੱਕਿਆ ਹੋਏਗਾ, ਕੀ ਹੁਣ ਅੱਗੇ ਕੀ ਨਜ਼ਰ ਆ ਰਿਹਾ ਜੀ?
ਹਾਂਜੀ ਹਾਂਜੀ। ਅਜੇ ਹਾਲੇ ਕੁਛ ਨਹੀਂ ਨਜ਼ਰ ਦਾ ਤਾਂ ਹਨੇਰਾ ਹੀ ਆ ਜੀ ਹਾਲੇ ਤਾਂ, ਹਾਲੇ ਕੋਈ ਨਜ਼ਰ ਨਹੀਂ ਆਉਂਦਾ ਹਾਲੇ।
ਹੂੰ ਹੂੰ ਤੁਹਾਡੇ ਕਦੇ ਰਿਸ਼ਤੇਦਾਰਾਂ ਚੋਂ ਪਹਿਲਾਂ ਗਿਆ ਸੀਗਾ ਕੋਈ, ਹੈਗਾ ਸੀਗਾ ਅਮਰੀਕਾ ਉੱਥੇ?
ਨਹੀਂ, ਅਮਰੀਕਾ 'ਚ ਨਹੀਂ, ਜਿੱਦਾਂ ਇੰਗਲੈਂਡ 'ਚ ਵੀ ਆ, ਕੈਨੇਡਾ 'ਚ ਵੀ ਆ, ਰਿਸ਼ਤੇਦਾਰ ਹੈਗੇ ਆ ਜਿੱਦਾਂ, ਅਮਰੀਕਾ 'ਚ ਨਹੀਂ ਹੈ ਕੋਈ ਜਿੱਦਾਂ।
ਹਾਂ, ਠੀਕ ਹੈ। ਪੜ੍ਹਾਈ ਕੀ ਕੀਤੀ ਹੋਈ ਜੀ ਜਸਕਰਨ ਨੇ?
ਪੜ੍ਹਾਈ ਦਸ ਪਾਸ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਏਜੰਟ ਦੇ ਨਾਲ ਗੱਲਬਾਤ ਹੋ ਗਈ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਆਇਆ ਜੀ ਕੋਈ ਫਿਰ ਹੁਣ ਅ, ਅ, ਪ੍ਰਸ਼ਾਸਨ ਦਾ ਕੋਈ ਅਧਿਕਾਰੀ?
ਨਹੀਂ, ਹਾਲੇ ਨਹੀਂ ਕੋਈ ਆਇਆ ਜੀ।
ਹੂੰ ਜਿਵੇਂ ਫਿਰ ਅ, ਸਰਕਾਰ ਤੋਂ ਤੁਹਾਡੀ ਕੀ ਮੰਗ ਰਹਿੰਦੀ ਹੈ?
ਹੂੰ। ਇਹੀ ਹੈ ਵੀ ਹੈਲਪ ਕਰਨੀ ਚਾਹੀਦੀ ਸਰਕਾਰ ਨੂੰ ਵੀ ਜੀ, ਡਿਪੋਰਟ ਹੋ ਕੇ ਆਏ ਬੱਚੇ, ਕਈਆਂ ਦੇ ਪਰਿਵਾਰ ਵੀ ਦੇਖ ਲਓ, ਦੇਖਦੇ ਹੀ ਆ ਕੱਲ੍ਹ ਦੇ ਟੀ ਵੀ 'ਚ ਕੀ ਹਾਲਾਤ ਬਣਦੇ ਆ, ਹਾਂਜੀ, ਖਬਰਾਂ 'ਤੇ।
ਹਾਂ ਹਾਂ ਹੂੰ
ਕੋਈ ਨਾ ਕੋਈ ਹੈਲਪ ਕਰਨੀ ਚਾਹੀਦੀ ਉਹਨਾਂ ਨੂੰ ਵੀ ਚਲੋ।
ਏਜੰਟ ਨੇ ਤੁਹਾਡੇ ਕੋਲੋਂ ਪੈਸੇ ਸਾਰੇ ਪਹਿਲਾਂ ਹੀ ਲੈ ਲਏ ਸੀਗੇ?
ਨਹੀਂ, ਅੱਧੇ ਪੈਸੇ ਪਹਿਲਾਂ ਦੁਬਈ ਲੈ ਲਏ ਸੀਗੇ, ਬਾਕੀ ਜਿੱਦਾਂ ਫਿਰ ਗਾਹਾਂ ਮੈਕਸੀਕੋ ਜਾ ਕੇ ਬਾਕੀ ਸਾਰਾ ਹਿਸਾਬ ਕਿਤਾਬ ਕਰ ਲਿਆ ਸੀ ਉਹਨੇ।
ਹਾਂ। ਅੱਛਾ, ਜਦੋਂ ਫਿਰ ਇਹ ਜਸਕਰਨ ਨੇ ਫੋਨ ਕੀਤਾ ਸੀਗਾ ਕਿ ਬਾਕੀ ਪੈਸੇ ਦੇ ਦਿਓ ਹੁਣ?
ਹਾਂਜੀ।
ਹੁਣ ਫਿਰ ਤੁਹਾਡੀ ਗੱਲ ਹੋਈ ਉਹਦੇ ਨਾਲ, ਏਜੰਟ ਨਾਲ, ਕਿ ਸਾਡੇ ਤਾਂ ਬ-
ਨਹੀਂ, ਹਾਲੇ ਨਹੀਂ ਹੋਈ ਉਹਨਾਂ ਨਾਲ, ਇੱਦਾਂ ਹੁਣ ਕਰਾਂਗੇ ਗੱਲਬਾਤ ਉਹਨਾਂ ਵੀ, ਜਿੱਦਾਂ ਹੁਣ ਕਰਦੇ ਹਾਂ ਗੱਲਬਾਤ।
ਹੂੰ ਠੀਕ ਹੈ ਜੀ, ਧੰਨਵਾਦ ਤੁਸੀਂ ਗੱਲਬਾਤ ਸਾਂਝੀ ਕੀਤੀ। ਤਾਂ ਇਹ ਜਸਕਰਨ ਦੇ ਫਾਦਰ ਨੇ ਜੋਗਾ ਸਿੰਘ। ਅ, ਜਸਕਰਨ ਜਿਹੜਾ ਕੱਲ੍ਹ ਹੀ ਅਮਰੀਕਾ ਤੋਂ ਵਾਪਸ ਆਏ ਨੇ, ਤਾਂ ਉਹਨਾਂ ਨੂੰ ਡਿਪੋਰਟ ਜਿਹੜਾ ਇੱਕ ਕਰਕੇ ਜਹਾਜ਼ ਭੇਜਿਆ ਗਿਆ ਸੀਗਾ, ਤਾਂ ਇੱਕ ਸੌ ਚਾਰ ਦੇ ਵਿੱਚੋਂ ਇੱਕ ਨੌਜਵਾਨ ਹੈ, ਪਰ ਅ, ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਆਏ ਨੇ ਤਾਂ ਲੱਖਾਂ ਦੇ ਕਰਜ਼ੇ ਜਿਹੜੇ ਨੇ ਪਰਿਵਾਰਾਂ ਦੇ ਸਿਰ ਚੜ੍ਹੇ ਹੋਏ ਨੇ। ਤਾਂ ਮੰਗ ਕਰਦੇ ਨੇ ਕਿ ਸਰਕਾਰਾਂ ਇਹਨਾਂ ਵੱਲ ਧਿਆਨ ਦੇਣ ਕਿ ਇੰਨਾ ਵੱਡਾ ਇਹਨਾਂ ਦਾ ਨੁਕਸਾਨ ਜਿਹੜਾ ਉਹ ਹੋਇਆ। ਦੇਖਦੇ ਰਹੋ Hashtag Punjab.